ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਭੁੱਚੋ ਮੰਡੀ ਕਿਸਾਨ ਮੇਲੇ ਤੇ ਆਏ ਆ। ਇੱਥੇ ਸਟਾਲਾਂ ਲੱਗੀਆਂ ਹੋਈਆਂ, ਆਪਣੇ ਬਾਲਿਆਂ ਵਾਲੀ ਤੋਂ ਆ ਲੱਖਾ ਵੀਰ, ਰਾਜਸਥਾਨ ਐਗਰੀ ਵਰਕਸ਼ਾਪ। ਬਾਈ ਦਾ ਕੰਮ ਆ ਟਰਾਲਿਆਂ ਦਾ ਬਾਈ ਜੀ। ਸਾਰਾ ਇਹ ਹੱਥੀਂ ਤਿਆਰ ਕਰਦੇ ਆ ਜੀ ਟਰਾਲੇ, ਜਿਹੇ ਜਿਹਾ ਮਰਜ਼ੀ ਬਣਵਾ ਲਓ ਤੁਸੀਂ ਟਰਾਲਾ। ਤੁਹਾਨੂੰ ਟਰਾਲਾ ਵੀ ਦਿਖਾ ਦਿੰਦੇ ਆ, ਬਾਈ ਨਾਲ ਗੱਲਬਾਤ ਵੀ ਕਰਵਾ ਦਿੰਦੇ ਆ। ਆਹ ਦੇਖ ਲਓ, ਹਰੇਕ ਫੈਸਿਲਿਟੀ ਦਿੰਦੇ ਆ ਟਰਾਲੇ ਦੇ। ਜਿਵੇਂ ਮਰਜ਼ੀ ਡਿਜ਼ਾਈਨਿੰਗ ਕਰਵਾ ਲਓ ਜੀ ਟਰਾਲੇ ਤੇ, ਡਬਲ ਟਾਇਰਾ, ਸਿੰਗਲ ਟਾਇਰਾ। ਤੇ ਬਾਈ ਜੀ ਨਾਲ ਗੱਲਬਾਤ ਵੀ ਕਰਾਉਣੇ ਆ। ਇੱਥੇ ਸਟਾਲ ਲੱਗੀ ਹੋਈ ਆ ਇਹਨਾਂ ਦੀ। ਭੁੱਚੋ ਮੰਡੀ ਤੀਹ ਇਕੱਤੀ ਦਾ ਮੇਲਾ ਜੀ। ਆਹ ਟਰਾਲੇ ਦੀ ਬੈਕ ਸਾਈਡ ਡਾਲਾ ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਬਰੀਕੀ ਨਾਲ ਕੰਮ ਕੀਤਾ ਹੋਇਆ ਬਾਈਆਂ ਦਾ, ਬਹੁਤ ਸਫਾਈ ਨਾਲ ਆ ਜੀ। ਬਾਹਰ ਟਰਾਲੇ ਵੀ ਐਕਸਪੋਰਟ ਹੁੰਦੇ ਆ ਇਹਨਾਂ ਦੇ, ਬਾਹਰ ਭੇਜਦੇ ਆ। ਜਿਵੇਂ ਕਹਿੰਦੇ ਸਾਈ ਤੇ ਤਿਆਰ ਕਰਦੇ ਆ, ਸਾਈ ਦੇ ਕੇ ਹੀ ਤਿਆਰ ਕਰਦੇ ਆ ਜੀ ਇਹ। ਲਾਈਟਿੰਗ ਵਗੈਰਾ, ਸਟਿੱਕਰ ਵਗੈਰਾ, ਸਾਰੇ ਕੁਛ ਮਰਜ਼ੀ ਲਿਖਵਾਓ ਜੀ, ਨਾਂ ਲਿਖਵਾਓ ਦਾਦੇ ਦਾ, ਬਾਪੂ ਦਾ। ਸੋ ਆਪਾਂ ਗੱਲ ਕਰਵਾਉਣੇ ਆ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਤੁਸੀਂ ਪਹਿਲਾਂ ਆਪਦਾ ਨਾਂ ਤੇ ਤੁਹਾਡਾ ਐਡਰੈਸ ਦੱਸਿਓ, ਕਿੱਥੇ ਤਿਆਰ ਕਰਦੇ ਹੋ ਟਰਾਲੇ?
ਸਾਡਾ ਨਾਮ ਵੀਰੇ ਰਾਜਸਥਾਨ ਐਗਰੀ ਵਰਕਸ, ਬਾਲਿਆਂ ਵਾਲੀ, ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ ਜੀ। ਉੱਥੇ ਤਿਆਰ ਕਰ ਰਹੇ ਸੀ ਜੀ।
ਟਰਾਲੇ ਤੁਸੀਂ ਬਾਈ ਸਾਈ ਤੇ ਵੀ ਤਿਆਰ ਕਰਦੇ ਹੋ?
ਸਾਈ ਤੇ ਤਿਆਰ ਕਰਦੇ ਹਾਂ ਤਕਰੀਬਨ ਸਾਰੇ ਅਸੀਂ ਵੀਰੇ।
ਤੇ ਡਿਜ਼ਾਈਨਿੰਗ ਵਗੈਰਾ ਜਿਵੇਂ ਅਗਲਾ ਕਹਿੰਦਾ ਉਹ ਵੀ ਕਰ ਦਿੰਦੇ ਹੋ?
ਉਹ ਵੀ ਹੋ ਜਾਂਦੇ ਵੀਰੇ।
ਮਾੜਾ ਦੱਸੋਗੇ, ਟਰਾਲਾ ਖੜਾ ਤੁਹਾਡੇ ਕੋਲ ਇੱਕ।
ਵੀਹ ਪਰਸੈਂਟ ਇਹਦਾ ਸਾਈਜ਼ ਵੀਰੇ ਚੌਵੀ ਸੱਤ ਹੈ, ਚੌਵੀ ਫੁੱਟ ਲੰਬਾ, ਸਾਢੇ ਸੱਤ ਫੁੱਟ ਚੌੜਾ।
ਤਿਆਰ। ਠੀਕ ਹੈ ਜੀ, ਠੀਕ ਹੈ ਜੀ।
ਪੀਟੀ ਵਾਲਾ ਟਰਾਲਾ ਹੈ ਵੀਰੇ, ਪਲੱਸ ਝੂਲਾ ਸਿਸਟਮ ਵੀ ਹੈ, ਜੈਕ ਵੀ ਲੱਗਿਆ ਇਹਦੇ।
ਅੱਛਾ ਜੀ।
ਸੁਵਿਧਾ ਬਹੁਤ ਹੈ ਇਹਦੇ ਵਿੱਚ ਵੀਰੇ, ਬਹੁਤ ਵਧੀਆ ਕੁਆਲਿਟੀ ਚ ਟਰਾਲਾ ਬਣਿਆ ਹੋਇਆ ਹੈ ਟਾਟਾ ਦੇ ਮਾਲ ਚ ਸਾਰਾ।
ਬਾਈ ਜੀ ਮੇਰੇ ਪਿੰਡ ਦੇ ਹੀ ਆ ਜੀ, ਮੇਰੇ ਘਰ ਦੇ ਕੋਲ ਹੀ ਬਣਾਉਂਦੇ ਵਰਕਸ਼ਾਪ ਇਹਨਾਂ ਦੀ, ਰਾਜਸਥਾਨ ਐਗਰੀ ਵਰਕਸ਼ਾਪ ਬਾਲਿਆਂ ਵਾਲੀ ਆ ਜੀ, ਘੱਟੇ ਰੋਡ ਤੇ ਮੇਨ।
ਬਾਈ ਨੂੰ ਫੜਾ।
ਤੇ ਬਾਹਰ ਐਕਸਪੋਰਟ ਵੀ ਕਰਦੇ ਬਾਈ?
ਹਾਂਜੀ ਵੀਰੇ, ਜਿੱਥੇ ਮਰਜ਼ੀ।
ਕਿੱਥੇ ਕਿੱਥੇ ਟਰਾਲੇ ਗਏ ਜੀ ਤੁਹਾਡੇ ਹੁਣ ਤੱਕ?
ਟਰਾਲੇ ਵੀਰੇ ਅਮਰੀਕਾ ਹੀ ਵਾਗੇ ਆਪਣੇ, ਤੇ ਕੈਨੇਡਾ ਵੀ ਜਾਈ ਚਲੇ ਗਏ ਜੀ, ਤੇ ਬਾਕੀ ਇੱਥੇ ਤਾਂ ਆਪਣੇ ਸਾਰੀਆਂ ਸਟੇਟਾਂ 'ਚ ਹੀ।
ਅੱਛਾ ਜੀ। ਤੇ ਸਟਾਰਟਿੰਗ ਪ੍ਰਾਈਸ ਕੀ ਰੇਟ ਆ ਜੀ, ਸਟਾਰਟਿੰਗ ਰੇਂਜ ਜਿਹੜੀ ਆ ਟਰਾਲੇ ਦੀ?
ਸਟਾਰਟਿੰਗ ਤਾਂ ਵੀਰੇ ਅਸਲ ਗਾਹਕ ਦੀ ਕੁਆਲਿਟੀ ਤੇ ਡਿਪੈਂਡ ਹੈ ਰੇਟ ਦਾ।
ਠੀਕ ਹੈ ਜੀ।
ਜਿਹੋ ਜੀ ਕੁਆਲਿਟੀ 'ਚ ਬੰਦਾ ਟਰਾਲਾ ਲੈਣਾ ਚਾਹੁੰਦਾ, ਉਹ ਜਿਹੀ ਰੇਟ ਆ ਵੀਰੇ।
ਬਾਕੀ
ਤੁਹਾਡਾ ਮੋਬਾਈਲ ਨੰਬਰ ਦੱਸ ਦਿਓ ਜੇ ਕੰਟੈਕਟ ਕਰਨ ਚਾਹਣ ਤੁਹਾਡੇ ਨਾਲ।
ਮੋਬਾਈਲ ਨੰਬਰ ਸਾਡਾ ਵੀਰੇ ਅਠਾਨਵੇਂ ਇੱਕ ਪਚਵੰਜਾ ਪੰਜਾਹ ਅੱਠ ਤਿਰਾਸੀ। ਇੱਕ ਨੰਬਰ ਹੈਗਾ ਅਠੱਤਰ ਅੱਠ ਨੱਬੇ ਬਾਰਾਂ ਜ਼ੀਰੋ ਅਠਾਹਠ। ਦੋ ਨੰਬਰ ਆ ਵੀਰੇ, ਦੋਨਾਂ ਤੇ ਕਨੈਕਟ ਕਰ ਸਕਦੇ ਹੋ।
ਠੀਕ ਹੈ ਬਾਈ।
ਠੀਕ ਹੈ ਜੀ, ਓਕੇ, ਧੰਨਵਾਦ।
ਇਹ ਬਾਈ ਨੇ ਤੁਹਾਡੀ ਗੱਲਬਾਤ ਕਰਵਾਤੀ ਜੀ, ਮੋਬਾਈਲ ਨੰਬਰ ਦੇਤਾ ਜੀ, ਬਾਕੀ ਮੈਂਸ਼ਨ ਕਰ ਦਾਂਗੇ ਆਪਾਂ ਸਕਰੀਨ ਤੇ। ਤੇ ਤੁਸੀਂ ਆਪਦੇ ਮਨਪਸੰਦ ਮਰਜ਼ੀ ਨਾਲ ਜਿਹੇ ਜੀ ਤੁਹਾਡੀ ਰਿਕੁਆਇਰਮੈਂਟ ਆ, ਟਰਾਲੇ ਤਿਆਰ ਕਰਾ ਸਕਦੇ ਹੋ ਬਾਈਆਂ ਤੋਂ। ਬਾਲਿਆਂ ਵਾਲੀ ਆ ਕੇ ਢੱਡੇ ਰੋਡ ਤੇ ਇਹਨਾਂ ਦੀ ਵਰਕਸ਼ਾਪ ਆ ਜੀ। ਬਹੁਤ ਹੀ ਬਰੀਕੀ ਨਾਲ ਕੰਮ ਕਰਦੇ ਆ। ਡਬਲ ਟਾਇਰ, ਸਿੰਗਲ ਟਾਇਰ, ਜਿਵੇਂ ਵੀ ਤੁਸੀਂ ਤਿਆਰ ਕਰਾਉਣਾ ਚਾਹੁੰਦੇ ਹੋ, ਟਰਾਲਾ ਤਿਆਰ ਕਰ ਦਿੰਦੇ ਆ। ਜੇ ਤੁਸੀਂ ਸਟਾਲ ਤੇ ਪਹੁੰਚਣਾ ਚਾਹੁੰਦੇ ਹੋ ਤਾਂ ਭੁੱਚੋ ਮੰਡੀ, ਦਾਣਾ ਮੰਡੀ 'ਚ ਨਵੀਂ 'ਚ ਸਟਾਲ ਲੱਗੀ ਹੈ ਇਹਨਾਂ ਦੀ, ਉੱਥੇ ਆ ਕੇ ਸੰਪਰਕ ਕਰ ਸਕਦੇ ਹੋ ਤੇ ਬਾਈਆਂ ਨਾਲ ਗੱਲਬਾਤ ਕਰਕੇ ਸਾਈ ਤੇ ਟਰਾਲੇ ਬਣਵਾ ਸਕਦੇ ਹੋ ਜੀ। ਅਗਲੀ ਵੀਡੀਓ 'ਚ ਮਿਲਦੇ ਆ। ਕਿਸਾਨ ਵੀਰਾਂ ਦਾ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।